ਨਹੀਂ ਕੇ ਪ੍ਰਸਾਦ ਸੋ ਵਿਦਿਆ ਲਈ, ਨਹੀਂ ਕੀ ਕਿਰਪਾ ਸਭ ਸਤਰ ਮਰੇ, ਨਹੀਂ ਕੀ ਕਿਰਪਾ ਸਭ ਸਤਰ ਮਰੇ, ਨਹੀਂ ਕੀ ਕਿਰਪਾ ਕੇ ਸਜੇ ਹਮ ਹੈ ਮੋਸ ਗਰੀਬ।
ਨਮਸਕਾਰ ਹੈ ਤੀਜਾ ਪੰਥ ਜਾਵਣ ਵਾਲੇ ਨੂੰ।
ਉਹ ਅਨੰਦਪੁਰ ਬਹਿ ਕੇ ਕੌਤਕ ਅਬਜਰ ਰਚਾਇਆ ਸੀ, ਅੰਮ੍ਰਿਤ ਪਾਨ ਕਰਾ ਕੇ ਗਿੱਦੜਾਂ ਸ਼ੇਰ ਬਣਾਇਆ ਸੀ।
ਉਹ 1.25 ਲੱਖ ਨਾਲ ਕੱਲੇ ਨੂੰ ਲੜਾਵਣ ਵਾਲੇ ਨੂੰ, ਨਮਸਕਾਰ ਹੈ ਤੀਜਾ ਪੰਥ ਜਾਵਣ ਵਾਲੇ ਨੂੰ।
ਜਿਵੇਂ ਜਿਵੇਂ ਨਿਹੰਗ ਸਿੰਘਾਂ ਦੀ ਫੌਜ ਵਧੀ, ਉਹਨਾਂ ਦੇ ਦਲਾਂ ਦੀ ਗਿਣਤੀ ਵੀ ਵਧਦੀ ਗਈ। ਹਰ ਇੱਕ ਦਲ ਦਾ ਆਪਣਾ ਇੱਕ ਖੇਤਰ ਹੈ ਜਿੱਥੇ ਉਹ ਸਰਗਰਮ ਰਹਿੰਦਾ ਹੈ। ਵਾਹਿਗੁਰੂ ਦਾ ਨਾਮ ਜਪਣ ਅਤੇ ਲੋਕਾਂ ਦੀ ਸੇਵਾ ਕਰਨ ਤੋਂ ਵੱਧ ਉਹਨਾਂ ਦੀ ਕੋਈ ਇੱਛਾ ਨਹੀਂ। ਬੁੱਢਾ ਦਲ ਦੇ ਜਥੇਦਾਰ ਬਾਬਾ ਸੰਤਾ ਸਿੰਘ। ਇਸ ਦਲ ਦਾ ਕੇਂਦਰ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਹੈ। ਤਰੁਣਾ ਦਲ ਹਰੀਆਂ ਬੇਲਾਂ ਵਾਲੇ ਦੇ ਜਥੇਦਾਰ ਨੇ ਬਾਬਾ ਅਜੀਤ ਸਿੰਘ। ਇਹਨਾਂ ਦਾ ਕੇਂਦਰ ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੈ। ਬਾਬਾ ਦਇਆ ਸਿੰਘ ਆਪ ਜਥੇਦਾਰ ਨੇ ਬਾਬਾ ਬਿਧੀ ਚੰਦ ਦਲ ਦੇ, ਜਿਸ ਦਾ ਮੁੱਖ ਸਥਾਨ ਪੱਟੀ ਵਿੱਚ ਹੈ। ਪੁਰਾਤਨ ਤਰਣਾ ਦਲ ਦੇ ਸਿੰਘਾਂ ਦੀ ਛਾਉਣੀ ਅਤੇ ਦਲ ਦੇ ਜਥੇਦਾਰ ਬਾਬਾ ਕੁੰਦਨ ਸਿੰਘ। ਦਲ ਦਾ ਮੁੱਖ ਸਥਾਨ ਹੈ ਭਿੱਖੀ ਪਿੰਡ। ਗੁਰੂ ਨਾਨਕ ਦਲ ਮੜੀਆਂ ਵਾਲੇ ਦੇ ਸਿੰਘਾਂ ਦੀ ਛਾਉਣੀ ਅਤੇ ਦਲ ਦੇ ਜਥੇਦਾਰ ਬਾਬਾ ਮਾਨ ਸਿੰਘ। ਇਹਨਾਂ ਦਾ ਮੁੱਖ ਸਥਾਨ ਗੁਰਦਾਸਪੁਰ ਦੇ ਨੇੜੇ ਬਟਾਲਾ। ਬਾਬਾ ਤਰਲੋਕ ਸਿੰਘ ਜਥੇਦਾਰ ਤਰੁਣਾ ਦਲ ਚੌਂਕ ਮਹਿਤਾ। ਛਾਉਣੀ ਮਾਲਵਾ ਤਰੁਣਾ ਦਲ ਦਮਦਮਾ ਸਾਹਿਬ ਅਤੇ ਦਲ ਦੇ ਜਥੇਦਾਰ ਬਾਬਾ ਲਾਲ ਸਿੰਘ। ਇਹ ਛਾਉਣੀ ਹੈ ਬਾਬਾ ਵੀਰ ਸਿੰਘ ਮਿਸਲ ਦੇ ਨਿਹੰਗ ਸਿੰਘਾਂ ਦੀ। ਇਸ ਮਿਸਲ ਯਾਨੀ ਦਲ ਦੇ ਜਥੇਦਾਰ ਨੇ ਬਾਬਾ ਬਲਕਾਰ ਸਿੰਘ। ਵੱਖ-ਵੱਖ ਛਾਉਣੀਆਂ ਵਿੱਚ ਬੈਠੀ ਗੁਰੂ ਦੀ ਇਸ ਖਾਲਸਾ ਫੌਜ ਵਿੱਚ ਸਮਾਨਤਾ ਹੈ ਉਸ ਅਧਿਆਤਮਿਕ ਟੀਚੇ ਦੀ, ਜਿਸ ਦੀ ਪ੍ਰੇਰਣਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ।
ਬਾਬਾ ਜੀ, ਜਥੇਦਾਰ ਦੀ ਚੋਣ ਕਿੱਦਾਂ ਹੁੰਦੀ ਹੈ?
ਜਥੇਦਾਰ ਦੀ ਚੋਣ ਜਿਹੜੀ ਹੈ, ਉਹ ਸਾਡੇ ਵਿੱਚ ਇਸ